ਦੇਖਿਓ ਜੀ। ਬੋਲੇ ਸੋ ਨਿਹਾਲ। ਖੜੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਸਾਰਿਆਂ ਨੂੰ। ਅੱਜ ਮੈਂ ਸਾਡੇ ਮਾਨਯੋਗ ਮੇਅਰ ਨਗਰ ਨਿਗਮ ਮੋਗਾ ਸਰਦਾਰ ਬਲਜੀਤ ਸਿੰਘ ਚਾਨੀ ਜੀ, ਮੇਰੇ ਨਾਲ ਸਾਡੇ ਐਮਸੀ ਸਰਦਾਰ ਕੁਲਵਿੰਦਰ ਸਿੰਘ ਚੱਖੀਆਂ ਜੀ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਡੇ ਇੱਥੋਂ ਵਾਰਡ ਨੰਬਰ 21 ਦੇ ਵਾਰਡ ਇੰਚਾਰਜ। ਅਸੀਂ ਪਹਿਲਾਂ ਅੱਜ ਵਾਰਡ ਨੰਬਰ 12 ਦੇ ਵਿੱਚ ਸਾਡੇ ਡਿਪਟੀ ਮੇਅਰ ਅਸ਼ੋਕ ਧਮੀਜਾ ਜੀ ਦੀ ਵਾਰਡ ਦੇ ਵਿੱਚ ਅਸੀਂ 49 ਲੱਖ ਰੁਪਏ ਦਾ ਜਿਹੜਾ ਕੰਮ ਦੀ ਸ਼ੁਰੂਆਤ ਅੱਜ ਕਰਕੇ ਆਏ ਹਾਂ। ਕੁਝ ਗਲੀਆਂ ਉਹਨਾਂ ਦੀਆਂ ਬਣਨ ਵਾਲੀਆਂ ਸੀਗੀਆਂ ਉਹਨਾਂ ਦੀ ਵਾਰਡ ਦੇ ਵਿੱਚ, ਬਾਜ਼ਾਰ ਦੇ ਵਿੱਚ, ਉਹਨਾਂ ਦੀ ਸ਼ੁਰੂਆਤ ਕੀਤੀ। ਹੁਣ ਅਸੀਂ 21 ਨੰਬਰ ਵਾਰਡ ਦੇ ਵਿੱਚ ਇੱਥੇ ਇੱਕ ਜਿਹੜੇ ਸੀਗੀ ਦੁਸ਼ਹਿਰਾ ਗਰਾਊਂਡ ਵਾਲੀ ਜਿਹੜੀ ਸੜਕ ਹੈਗੀ ਆ, ਉਹ 10 ਲੱਖ ਰੁਪਏ ਦੀ ਲਾਗਤ ਦੇ ਨਾਲ ਪੀਸੀ ਦਾ ਕੰਮ ਉੱਥੇ ਹੋਵੇਗਾ। ਔਰ ਇਹ ਗਲੀ ਜਿਹੜੀ ਹੈਗੀ ਆ, ਪ੍ਰਜਾਪਤ ਇਸ ਦਾ ਨਾਮ ਹੈਗਾ ਇਸ ਗਲੀ ਦਾ। ਇਹ ਜਿਹੜੀ ਹੈਗੀ ਇੰਟਰਲੌਕ ਟਾਈਲਾਂ ਦੇ ਨਾਲ ਕੁਝ ਗਲੀਆਂ ਬਣਾਈਆਂ ਜਾਣਗੀਆਂ। ਇਹਨਾਂ ਦਾ ਜਿਹੜਾ 20 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਹੋਣ ਜਾ ਰਿਹਾ। ਸੋ ਅੱਜ ਅਸੀਂ ਟੋਟਲ ਜਿਹੜੇ ਹੈਗੇ ਆ ਮੋਗੇ ਸ਼ਹਿਰ ਦੇ ਵਿੱਚ ਤਿੰਨ ਕੰਮਾਂ ਦੀ ਸ਼ੁਰੂਆਤ ਕੀਤੀ ਹੈ। ਸਾਰੀਆਂ ਹੀ ਵਾਰਡਸ ਜਿੱਥੇ ਜਿੱਥੇ ਜਿਹੜੇ ਪਾਣੀ ਦੀ ਦਿੱਕਤ ਆ ਰਹੀ ਸੀਗੀ, ਉੱਥੇ ਅਸੀਂ ਨਵੇਂ ਬੋਰ ਕਰਨੇ ਆ ਔਰ ਬਹੁਤ ਸਾਰੇ ਕੰਮ ਸਾਡੇ ਜਿਹੜੇ ਹੈਗੇ ਉਹ ਕੰਪਲੀਟ ਹੋ ਚੁੱਕੇ ਆ, ਉਹਨਾਂ ਦਾ ਵੀ ਥੋੜੇ ਦਿਨਾਂ ਦੇ ਵਿੱਚ ਉਦਘਾਟਨ ਕਰਾਂਗੇ। ਜਿਸ ਤਰ੍ਹਾਂ ਮੇਰੇ ਵੱਡੇ ਵੀਰ ਸਾਡੇ ਐਮਸੀ ਸਰਦਾਰ ਕੁਲਵਿੰਦਰ ਸਿੰਘ ਚੱਖੀਆਂ ਜੀ, ਇਹਨਾਂ ਦੇ ਅਸੀਂ, ਤੁਹਾਨੂੰ ਸਭ ਨੂੰ ਯਾਦ ਹੋਏਗਾ, ਅਸੀਂ ਇੱਕ ਬੱਚੀ ਦੀ ਸਾਡੇ ਜਿਹਨੇ ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਾਡੇ ਮੋਗੇ ਦਾ ਨਾਮ ਰੌਸ਼ਨ ਕੀਤਾ ਸੀਗਾ, ਉਹ ਬੱਚੀ ਇਸ ਦੁਨੀਆ ਤੋਂ ਚਲੀ ਗਈ ਸੀਗੀ, ਇੰਦਰਪ੍ਰੀਤ ਕੌਰ। ਉਹਨਾਂ ਦੀ ਅਸੀਂ ਵਾਅਦਾ ਕੀਤਾ ਸੀ ਉਹਨਾਂ ਦੇ ਪਰਿਵਾਰ ਦੇ ਨਾਲ ਕਿ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਲਾਇਬ੍ਰੇਰੀ ਬਣਾਵਾਂਗੇ। ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਉਹ ਕੁਛ ਹੀ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਉਹ ਲਾਇਬ੍ਰੇਰੀ ਦਾ ਉਦਘਾਟਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਅਸੀਂ ਕਰਵਾਵਾਂਗੇ। ਔਰ ਹੋਰ ਸਾਰੇ ਬਹੁਤ ਸਾਰੇ ਪ੍ਰੋਜੈਕਟ ਕੰਪਲੀਟ ਹੋ ਚੁੱਕੇ ਆ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਸਟਾਰਟ ਕਰਨ ਜਾ ਰਹੇ ਆ। ਔਰ ਪੀਸੀ ਦੇ ਕੰਮ ਬਰਸਾਤਾਂ ਕਰਕੇ ਰੋਕ ਦਿੱਤੇ ਗਏ ਸੀਗੇ। ਜਿੱਦਾਂ ਹੀ ਬਰਸਾਤਾਂ ਦਾ ਹੁਣ ਜਿਹੜਾ ਮੌਸਮ ਹੈਗਾ ਕਲੀਅਰ ਹੋਏਗਾ, ਪੀਸੀ ਦੇ ਕੰਮ ਵੀ ਸਾਰੇ ਸ਼ਹਿਰ ਦੇ ਵਿੱਚ ਸਟਾਰਟ ਦੁਬਾਰਾ ਕੀਤੇ ਜਾਣਗੇ। ਸਟਰੀਟ ਲਾਈਟਸ ਦਾ ਤਾਂ ਜੀ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਅਸੀਂ ਦੁਬਾਰਾ ਤੋਂ ਕਰਵਾਉਣ ਲੱਗੇ ਹਾਂ। ਔਰ ਜਿਹੜੇ ਨਾਲੀਆਂ ਦੀ ਦਿੱਕਤ ਆਉਂਦੀ ਹੈ, ਇਹਨਾਂ ਤੇ ਧਿਆਨ ਦਿੱਤਾ ਜਾਏਗਾ। ਔਰ ਜਲਦ ਹੀ ਜਿਹੜਾ ਹੈਗਾ ਅਸੀਂ ਡੋਰ ਟੂ ਡੋਰ ਪਿਕਅਪ ਜਿਹੜੇ ਹੈਗੇ ਆ ਕੂੜੇ ਦੀ, ਉਹ ਸਰਵਿਸ ਸਟਾਰਟ ਕਰਨ ਜਾ ਰਹੇ ਹਾਂ ਮੋਗਾ ਸ਼ਹਿਰ ਦੇ ਵਿੱਚ। ਔਰ ਜਿਹੜਾ ਗੰਦਗੀ ਦਾ ਸਵਾਲ ਆਉਂਦਾ, ਸੋ ਮੈਂ ਸਭ ਨੂੰ ਇਹ ਵੀ ਬੇਨਤੀ ਕਰੂੰਗੀ ਕਿ ਅਸੀਂ ਵੀ ਜਿਹੜਾ ਹੈਗਾ ਪਲਾਸਟਿਕ ਵਗੈਰਾ ਦੇ ਬੈਗਸ ਜਿਹੜੇ ਅਸੀਂ ਆਪਣੇ ਸੀਵਰੇਜ ਦੇ ਡਰੇਨਸ ਦੇ ਵਿੱਚ ਅਸੀਂ ਸੁੱਟ ਦਿੰਦੇ ਹਾਂ, ਬੋਟਲਸ ਪਲਾਸਟਿਕ ਦੀਆਂ, ਈਵਨ ਥੈਲੇ ਤੱਕ ਸੁੱਟੇ ਹੁੰਦੇ ਆ। ਸੋ ਅਸੀਂ ਵੀ ਇੱਕ ਜਿਹੜੇ ਰਿਸਪੋਂਸੀਬਲ ਸਿਟੀਜ਼ਨ ਦੀ ਤਰ੍ਹਾਂ ਅਸੀਂ ਬਿਹੇਵ ਕਰੀਏ ਔਰ ਬਾਕੀ ਜਿਹੜੀ ਇਹ ਪ੍ਰੋਬਲਮ ਹੈਗੀ, ਉਹ ਜਲਦ ਅਸੀਂ ਸੋਲਵ ਕਰਨ ਜਾ ਰਹੇ ਹਾਂ। ਸੋ ਮੇਰੀ ਇਹ ਵੀ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ ਅਸੀਂ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਕੂੜਾ ਕਰਕਟ ਡਸਟਬਿਨ ਦੇ ਵਿੱਚ ਪਾਉਂਦੇ ਹਾਂ, ਉਸੇ ਤਰ੍ਹਾਂ ਅਸੀਂ ਬਾਹਰ ਗਲੀਆਂ ਨਾਲੀਆਂ ਦੇ ਵਿੱਚ ਔਰ ਜਿਹੜਾ ਸਾਡਾ, ਅਗਰ ਤੁਸੀਂ ਦੇਖੋਗੇ ਕਿ ਮੇਨ ਜੀਟੀ ਰੋਡ ਤੇ ਬਹੁਤ ਵੱਡੀ ਦਿੱਕਤ ਆਉਂਦੀ ਹੁੰਦੀ ਸੀ ਅੱਜ ਤੋਂ 2-2.5 ਸਾਲ ਪਹਿਲਾਂ, ਉੱਥੇ ਪਾਣੀ ਖੜ੍ਹਾ ਹੋ ਜਾਂਦਾ ਸੀ। ਮਾਘੀ ਤੇ ਮਜੈਸਟਿਕ ਪੈਲੇਸ ਦੇ ਕੋਲ ਤਾਂ ਬਹੁਤ ਜ਼ਿਆਦਾ ਪਾਣੀ ਖੜ੍ਹਾ ਹੋ ਜਾਂਦਾ ਸੀ। ਈਵਨ ਹੌਸਪੀਟਲਸ ਵਾਲੇ, ਗੋਮਤੀ ਥਾਪਰ ਹੌਸਪੀਟਲਸ ਤੋਂ ਡਾਕਟਰਸ ਜਿਹੜੇ ਹੈਗੇ ਆ ਮੈਡਮ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇਹਦਾ ਜਿਹੜਾ ਹੈਗਾ ਉਹਨੂੰ ਜਲਦੀ ਜਿਹੜਾ ਉਹਦਾ ਸੋਲਿਊਸ਼ਨ ਕੀਤਾ ਜਾਵੇ। ਅਸੀਂ ਡਰੇਨੇਜ ਦਾ ਕੰਮ ਕੰਪਲੀਟ ਕਰਵਾਇਆ। ਹੁਣ ਤੁਸੀਂ ਦੇਖੋਗੇ ਕਿ ਜਿੱਥੇ ਜਿੱਥੇ ਉਹ ਹੋਲ ਕੀਤੇ ਹੋਏ ਆ, ਉੱਥੇ ਵੀ ਪਲਾਸਟਿਕ ਦੀਆਂ ਬੋਤਲਾਂ, ਪਲਾਸਟਿਕ ਦੇ ਲਿਫਾਫੇ, ਸਾਰਾ ਕੁਝ ਜਿਹੜਾ, ਈਵਨ ਦੁਕਾਨਦਾਰ ਵੀ ਜਿਹੜੇ ਹੈਗੇ ਆ ਮੇਰੇ ਭਰਾ, ਸ਼ਾਇਦ ਉਹਨਾਂ ਦੇ ਜਿਹੜੇ ਸਫਾਈ ਕਰਨ ਆਉਂਦੇ ਆ, ਉਹ ਲੋਕੀ ਇੱਦਾਂ ਕਰਦੇ ਆ ਕਿ ਉਹ ਸਾਰਾ ਹੀ ਕੂੜਾ ਜਿਹੜਾ ਹੈਗਾ ਉਹ ਹੋਲ ਦੇ ਵਿੱਚ ਪਾ ਦਿੰਦੇ ਆ, ਡਰੇਨ ਦੇ ਵਿੱਚ ਸੁੱਟ ਦਿੰਦੇ ਆ। ਸੋ ਅਸੀਂ ਵੀ ਥੋੜ੍ਹਾ ਜਿਹਾ, ਜਿਸ ਤਰ੍ਹਾਂ ਫੋਰਨ ਕੰਟਰੀਜ਼ ਦੇ ਵਿੱਚ ਹਰ ਸਿਟੀਜ਼ਨ ਆਪਣੀ ਰਿਸਪੋਂਸੀਬਿਲਟੀ ਸਮਝਦਾ ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖਣ ਦੀ, ਅਸੀਂ ਵੀ ਉਹ ਰਿਸਪੋਂਸੀਬਿਲਟੀ ਸਮਝੀਏ। ਅਸੀਂ ਸਭ ਮਿਲ ਕੇ ਹੀ ਆਪਣੇ ਸ਼ਹਿਰ ਨੂੰ ਸੋਹਣਾ ਬਣਾ ਸਕਦੇ ਹਾਂ। ਸੋ ਕੂੜਾ ਕਰਕਟ ਜਿਹੜਾ ਹੈਗਾ, ਲਿਫਾਫੇ ਔਰ ਪਲਾਸਟਿਕ ਦੀਆਂ ਬੋਤਲਾਂ ਅਸੀਂ ਪਲੀਜ਼ ਨਾ ਸੁੱਟੀਏ ਇਹਨਾਂ ਦੇ ਵਿੱਚ। ਉਹਦਾ ਵੀ ਅਸੀਂ ਜਲਦੀ ਜਿਹੜਾ ਹੈਗਾ ਉੱਥੇ ਸੀਵਰੇਜ ਦਾ ਜਿਹੜਾ ਕੰਮ ਹੋਣ ਵਾਲਾ ਪੈਂਡਿੰਗ ਹੈ, ਸੀਵਰੇਜ ਔਰ ਵਾਟਰ ਪਾਈਪ ਦਾ ਪਾ ਕੇ ਉਹਨੂੰ ਵੀ ਅਸੀਂ, ਬਹੁਤ ਛੋਟਾ ਟੋਟਾ ਉਹ ਵੀ ਕਰਵਾਉਣ ਜਾ ਰਹੇ ਹਾਂ। ਔਰ ਪਿੱਛੇ ਅਸੀਂ, ਮੈਂ ਔਰ ਮੇਅਰ ਸਾਹਿਬ ਅਸੀਂ ਗਏ ਸੀਗੇ ਜਲੰਧਰ ਕਲੋਨੀ ਦੇ ਵਿੱਚ, ਖਾਟੂ ਸ਼ਾਮ ਜੀ ਦਾ ਮੰਦਿਰ ਹੈ, ਉੱਥੇ ਅਸੀਂ ਵਾਅਦਾ ਕਰਕੇ ਆਏ ਸੀਗੇ। ਉਹ ਕੰਮ ਵੀ ਅਸੀਂ ਜਿਹੜਾ ਹੈਗਾ ਮੰਦਿਰ ਦਾ ਉਹ ਸਟਾਰਟ ਕਰਵਾਤਾ। ਬਾਹਰ ਰੋਡ ਦਾ ਉੱਥੇ ਪੱਥਰ ਪੈ ਚੁੱਕੇ ਆ ਔਰ ਜਲਦੀ ਜਿਹੜਾ ਹੈਗਾ ਉੱਥੇ ਜਿੱਦਾਂ ਹੀ ਬਰਸਾਤਾਂ ਖਤਮ ਹੋਣਗੀਆਂ, ਮੌਸਮ ਕਲੀਅਰ ਹੋਏਗਾ, ਅਸੀਂ ਉੱਥੇ ਪੀਸੀ ਦਾ ਕੰਮ ਕਰਵਾ ਕੇ ਦੇਵਾਂਗੇ।